ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਹੈ। SWIFT DEZIRE ਸਾਡੇ ਨਾਲ ਹੈ ਤੇ ਬਾਹਰ ਦੇ ਕੀ ਹਾਲਾਤ ਆ ਤੁਸੀਂ ਦੇਖ ਸਕਦੇ ਹੋ। ਮੋਹਿਤ ਹੁਣੀ ਗਏ ਸੀ ਅੰਮ੍ਰਿਤਸਰ ਤੇ ਹੁਣੇ ਹੀ ਪਹੁੰਚੇ ਆ ਤੇ ਕਹਿੰਦੇ ਸਿਰਾ ਕਰਾ ਦਾਂਗੇ ਗੱਡੀ। ਤੁਹਾਨੂੰ ਅੰਦਰ ਅਸੀਂ ਦਿਖਾਈ ਦਈਏ ਇੱਕ ਵਾਰੀ। ਆਹ ਗੱਡੀ ਚੈੱਕ ਕਰ ਲਓ ਮਾਈ ਜੀ, ਗੱਡੀ ਦੇ ਇਹ ਹਾਲਾਤ ਨੇ, ਅੰਦਰੋਂ ਕੀ ਹਾਲਾਤ ਨੇ। ਤੇ ਇੱਧਰ ਮਿੱਟੀ ਦਾ ਟਰੱਕ ਸਟਾਇਆ ਹੋਇਆ, ਤੁਸੀਂ ਆਪ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਸੀਟਾਂ ਦੇ ਵੀ ਸਟਾਇਆ ਹੋਇਆ ਤੇ ਇੱਧਰ ਦੇ ਵੀ ਹਾਲਾਤ ਦੇਖ ਲਓ ਅੰਦਰ ਦੇ, ਭੁਜੀਏ ਦਾ ਵੀ ਟਰੱਕ ਸਟਾਇਆ ਹੋਇਆ ਨਾਲ, ਠੀਕ ਹੈ ਜੀ। ਸਾਰੇ ਪਾਸੇ ਮਿੱਟੀ ਓ ਮਿੱਟੀ ਹੋਈ ਪਈ ਹੈ। ਮੋਹਿਤ ਹੁਣੀ ਕਹਿੰਦੇ ਯਾਰ ਔਖਾ ਕੰਮ ਭਾਈ ਸਾਹਿਬ। ਮੈਂ ਕਿਹਾ ਇੱਦਾਂ ਨਾ ਕਰੋ, ਹੁਣ ਆਏ ਤਾਂ ਹੈਗੇ ਹੀ ਆ ਮਹਾਰਾਜ, ਸਿਰਾ ਕਰਾ ਕੇ ਜਾਵਾਂਗੇ, ਠੀਕ ਹੈ ਜੀ। ਅਭੀ ਤੱਕ ਹੀ ਤੁਸੀਂ ਚੈੱਕ ਕਰ ਲਿਓ, ਜਿਹੜਾ ਫਲੋਰ ਤਾਂ ਕਾਫੀ ਜ਼ਿਆਦਾ ਗੰਦਾ ਹੋਇਆ ਪਿਆ ਬਾਈ ਸਾਹਿਬ। ਸੀਟਾਂ ਬਲੈਕ ਨੇ, ਛੱਤ ਦੇ ਵੀ ਕਾਫੀ ਹਾਲਾਤ ਮਾੜੇ ਨੇ। ਗੱਡੀ ਸਾਰੀ ਕਰਨੀ ਹੈ DRY CLEAN ਤੇ ਬਾਹਰੋਂ ਕਰਨੀ ਹੈ ਕੰਪਾਊਂਡ, ਤੇ ਤੁਹਾਨੂੰ ਦੇਵਾਂਗੇ ਰਿਜ਼ਲਟ ਪ੍ਰੋਪਰਲੀ ਕਲੀਨ। ਵੀਡੀਓ ਤੁਸੀਂ ਦੇਖਦੇ ਆ। ਉਹ ਇੱਧਰ ਤਾਮਾ ਜਾਮਾ ਫਿੱਟ ਕਰ ਲਿਆ ਮੋਹਿਤ ਉਹਨਾਂ ਨੇ ਤੇ ਮੋਹਿਤ ਹੁਣੀ ਥੋੜ੍ਹਾ ਜਿਹਾ ਨਾਰਾਜ਼ ਵੀ ਆ। ਆਹ ਦੇਖ ਲਓ ਕੀ ਹਾਲਾਤ ਨੇ ਗੱਡੀ ਦੇ। ਮਾੜਾ ਨਵੀਂ ਬਣਾ ਕੇ ਦੇਵਾਂਗੇ ਗੱਡੀ, ਪੂਰੀ ਨਵੀਂ। ਡੋਰਾਂ ਚੈੱਕ ਕਰ ਲਓ ਤੇ ਇੱਧਰ ਵੀ ਚੈੱਕ ਕਰ ਲਓ। ਮਿੱਟੀ ਦਾ ਟਰੱਕ ਇੱਧਰ ਵੀ ਸਟਾਇਆ ਹੋਇਆ ਹੈ, ਜੇ ਮੰਨ ਲਓ ਗੱਲ ਮੇਰੀ। ਆਹ ਦੇਖ ਲਓ ਫਿਰ ਕੀ ਕਹਿੰਦੀ ਗੌਰਮੈਂਟ। ਇਹ ਹੁਣ ਤੁਸੀਂ ਬਾਅਦ ਚ ਦੱਸਣਾ ਵੀ ਕੀ ਗੱਡੀ ਦਾ ਹੋਇਆ ਤੇ ਕੀ ਨਹੀਂ ਹੋਇਆ, ਠੀਕ ਹੈ ਜੀ। ਲਓ ਵੀ ਮਿੱਤਰੋ, ਗੱਡੀ ਦੀਆਂ ਸੀਟਾਂ ਲਈਆਂ ਸੀ ਖੋਲ ਤੇ ਜਿਹੜੇ ਹਾਲਾਤ ਤੁਸੀਂ ਦੇਖੋਗੇ ਹੁਣ, ਤੁਸੀਂ ਕਹਿਣਾ ਗੱਡੀ ਦਾ ਕੀ ਬਣਾਇਆ ਪਿਆ ਸੱਜਣਾ, ਕੀ ਬਣਾਇਆ ਪਿਆ ਤੇ ਕੀ ਦਿਖਾਈਏ ਕੀ ਨਾ ਦਿਖਾਈਏ। ਇੱਧਰ ਭੁਜੀਏ ਦਾ ਟਰੱਕ ਸਟਾਇਆ ਹੋਇਆ ਹੈ ਤੇ ਆਹ ਦੇਖ ਲਓ ਬੱਚਿਆਂ ਦੀ ਵੀ ਕਹਿੰਦੇ ਮਿਲ ਗਿਆ ਸਮਾਨ ਪੱਤਰ, ਠੀਕ ਹੈ ਜੀ। ਤੇ ਗੱਡੀ ਦੇ ਵਿੱਚ ਕੀ ਕੁਛ ਨਹੀਂ ਪਿਆ ਤੇ ਕੀ ਕੁਛ ਪਿਆ ਸੱਜਣਾ, ਤੁਸੀਂ ਆਪ ਹੀ ਦੇਖ ਲਓ। ਆਹ ਚੀਜ਼ਾਂ ਕੀ ਬਣਿਆ ਪਿਆ ਆ। ਇੱਧਰ ਵੀ ਚੈੱਕ ਕਰ ਲਓ ਤੇ ਇੱਧਰ ਵੀ, ਤੇ ਉਹ ਸਾਹਮਣੇ ਚੈੱਕ ਕਰ ਲਓ ਕੀ ਕੁਛ ਪਿਆ ਜੀ। ਲਓ ਜੀ, ਗੱਡੀ 'ਚ ਦਾਰੂ ਦੂਰੂ ਵੀ ਪੱਕਾ ਚੱਲਦੀ ਹੋਣੀ ਜਿਸ ਹਿਸਾਬ ਨਾਲ ਮੈਨੂੰ ਲੱਗਦਾ ਗੱਡੀ 'ਚ ਖਲਾਰਾ ਪਿਆ। ਤੇ ਮਹਾਰਾਜ ਗੱਡੀ ਨਵੀਂ ਬਣਾ ਕੇ ਦਵਾਂਗੇ ਤੁਹਾਨੂੰ। ਤੇ ਇੱਧਰਲੀਆਂ ਰੱਖ ਕੇ ਤੁਸੀਂ ਦੇਖ ਲਓ, ਆ ਵੀ ਤਾਂ ਕੀ ਦੇਖ ਲਓ। ਤੇ ਇੱਕ ਥੋੜ੍ਹੀ ਜਿਹੀ ਝਲਕ ਤੁਹਾਨੂੰ ਦਿਖਾਈ ਦਈਏ। ਮੋਹਿਤ ਹੁਣੀ ਇੱਧਰ ਸੀਟਾਂ ਪੱਟ ਕੇ ਬਾਹਰ ਦਿੱਤੀਆਂ ਹੋਈਆਂ, ਇਹਨਾਂ ਨੂੰ ਸੀਟਾਂ ਕਰ ਰਹੇ ਆ। ਤੇ ਆਹ ਤੱਕ ਤੁਸੀਂ ਪਹਿਲਾਂ ਦੇਖੀ ਹੋਊਗੀ ਤੇ ਹੁਣ ਚੈੱਕ ਕਰ ਲਓ ਮਹਾਰਾਜ। DRY CLEAN done ਕਰ ਲਈ, ਹਜੇ ਪੋਲਿਸ਼ਿੰਗ ਕਰਨੀ ਹੈ, ਠੀਕ ਹੈ ਜੀ। ਤੇ ਆਹ ਮਗਰ ਵਾਲੀ ਡੋਰ ਵੀ, ਇਹ ਵੀ ਚੈੱਕ ਕਰ ਲਓ ਕੀ ਕਹਿੰਦੀ ਗੌਰਮੈਂਟ। ਤੇ ਹਜੇ ਫਲੋਰ ਉਧਰਲੀ ਸਾਈਡ ਸਾਰੀ ਪਈ ਆ। ਉਹ ਵੀ ਮਿੱਤਰੋ, ਫਾਈਨਲੀ SWIFT DEZIRE ਗੱਡੀ DRY CLEAN ਕਰ ਦਿੱਤੀ ਸੀ ਡਨ। ਤੇ ਅਸੀਂ ਪਹਿਲਾਂ ਦੇ ਹਾਲਾਤ ਦੇਖੇ ਸੀ, ਪਹਿਲਾਂ ਵੀ ਡੋਰ ਦੇਖੀ ਸੀ, ਹੁਣ ਵੀ ਚੈੱਕ ਕਰ ਸਕਦੇ ਹੋ। ਤੇ ਡੈਸ਼ਬੋਰਡ ਤੁਸੀਂ ਦੇਖਿਆ ਹੋਣਾ ਤੇ ਕੀ ਹਾਲਾਤ ਸੀ, ਤੇ ਹੁਣ ਵੀ ਚੈੱਕ ਕਰ ਲਓ। ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਂਦੇ, ਛੱਤ ਵੀ ਤੁਸੀਂ ਦੇਖੀ ਸੀ ਸੱਜਣੋ, ਛੱਤ ਵੀ ਦੇਖ ਸਕਦੇ ਹੋ, ਠੀਕ ਹੈ ਜੀ।
ਤੇ ਜਿਹੜੇ ਥੱਲੇ ਦੇ ਹਾਲਾਤ ਸੀ ਫਲੋਰ ਦੇ, ਉਹ ਵੀ ਤੁਸੀਂ ਚੈੱਕ ਕਰ ਲਓ। ਅਜੇ ਥੋੜ੍ਹਾ ਜਿਹਾ ਗਿੱਲਾ ਆ। ਗੱਡੀ ਸਾਡੀ ਸਾਰੀ ਡਨ ਹੋ ਗਈ ਆ ਤੇ ਹੁਣ ਵੀਡੀਓ ਤਾਂ ਅਸੀਂ ਕਿ ਬਣਾਉਣੀ ਪੈਣੀ ਆ, ਇਸ ਕਰਕੇ ਸਾਰੀ ਗੱਡੀ ਕੀਤੀ ਅੰਦਰੋਂ DRY CLEAN। ਤੇ ਆ ਵੀ ਚੈੱਕ ਕਰ ਲਓ, ਸੀਟਾਂ ਕਰ ਦਿੱਤੀਆਂ ਸੀ ਫਿੱਟ। ਇੰਨਾ ਕੁ ਜ਼ਿਆਦਾ ਖਲਾਰਾ ਸੀ ਗੱਡੀ ਦੇ ਵਿੱਚ, ਤੁਸੀਂ ਆਪ ਦੇਖਿਆ ਸੀ ਤੇ ਹੁਣ ਵੀ ਦੇਖ ਸਕਦੇ ਹੋ ਜੀ। ਤੇ ਮਿੱਤਰੋ, ਕੰਮ ਕਰਕੇ ਮਜ਼ਾ ਆ ਗਿਆ। ਕੀ ਕਹਿੰਦੀ ਗੌਰਮੈਂਟ, ਕੰਮ ਸਿਰਾ ਹੈ ਕਿ ਨਹੀਂ ਸਿਰਾ, ਇਹ ਤੁਸੀਂ ਫਿਰ ਆਪ ਦੱਸ ਦਿਆ ਕਰੋ। ਮਾੜਾ ਮੋਟਾ ਕਮੈਂਟ ਜਾਂ ਲਾਈਕ ਕਰ ਦਿਆ ਕਰੋ, ਵੀਡੀਓ ਸ਼ੇਅਰ ਵੀ ਕਰ ਦਿਆ ਕਰੋ। ਤੁਹਾਡੇ ਪਿਆਰ ਸਦਕਾ ਹੀ ਆਪਾਂ ਕੰਮ ਇੱਥੇ ਤੱਕ ਪਹੁੰਚੇ ਹਾਂ। ਤੇ ਦੂਜੀ ਗੱਲ, ਆਹ ਵੀ ਡੋਰ ਦੇਖ ਲਓ, ਡੋਰਾਂ ਮਹਾਰਾਜ ਕਾਲੀਆਂ ਹੋਈਆਂ ਪਈਆਂ ਸੀ ਤੇ ਪੁੱਛੋ ਨਾ। ਆਹ ਵੀ ਬਾਕਸ ਤੁਸੀਂ ਦੇਖਿਆ ਸੀ ਪਹਿਲਾਂ, ਤੇ ਇੱਧਰੋਂ ਵੀ ਦੇਖਿਆ ਸੀ, ਸੀਟਾਂ ਵੀ ਦੇਖੀਆਂ ਜੀ। ਠੀਕ ਹੈ ਜੀ। ਛੱਤ ਇੱਧਰੋਂ ਵੀ ਮੈਂ ਕਿਹਾ ਝਾਤੀ ਮਰਾ ਦਈਏ, ਓਕੇ ਰਿਪੋਰਟ ਹੋ ਗਿਆ ਕਿ ਨਹੀਂ ਕੰਮ। ਮਗਰਲੀ ਡੋਰ ਵੀ ਚੈੱਕ ਕਰ ਸਕਦੇ ਹੋ, ਇਹਦੇ ਵੀ ਤੁਸੀਂ ਹਾਲਾਤ ਦੇਖੇ ਸੀ। ਤੇ ਓਕੇ ਰਿਪੋਰਟ ਹੋ ਗਈ ਮਹਾਰਾਜ, ਗੱਡੀ ਸਾਰੀ ਨਵੀਂ ਬਣਾ ਕੇ ਦੇਤੀ ਬਾਈ ਜੀ ਉਹਨਾਂ ਨੂੰ। ਤੇ ਮੋਹਿਤ ਜੀ, ਇੱਧਰ ਦੇਖਿਓ ਮਾੜਾ ਜਿਹਾ। ਮੋਹਿਤ ਜੀ, ਪਹਿਲਾਂ ਤੁਸੀਂ ਗੱਡੀ ਦੇਖੀ ਸੀ ਤੇ ਕੀ ਹਾਲਾਤ ਸੀ, ਦੱਸੋਗੇ ਮਾੜਾ ਜਿਹਾ ਭਾਈ ਸਾਹਿਬ? ਇਹ ਸ਼ਰਮਾਉਂਦੇ ਆ ਥੋੜ੍ਹਾ ਜਿਹਾ, ਤੇ ਕੰਨ 'ਚ ਕੋਕਾ ਪਾਇਆ, ਤੁਹਾਨੂੰ ਦਿਖਾ ਦਿੰਦੇ ਮਾੜਾ ਜਿਹਾ। ਇੱਥੇ ਰੱਖ, ਕਿੱਦਾਂ ਕੋਕਾ ਪਾਇਆ? ਹਾਂਜੀ। ਸੋ ਵੀਡੀਓ ਲਾਈਕ ਕਰ ਦਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਹੋਰ ਵੀ ਮੇਰੇ ਕਿਸੇ ਵੀਰ ਭਰਾ ਨੇ ਕਾਰ DRY CLEAN, compound polishing ਕਰਾਉਣੀ ਹੈ, ਸਾਨੂੰ ਕਰ ਲਿਓ ਕੰਟੈਕਟ ਤੇ ਆਪਾਂ ਕਰਦੇ ਹਾਂ ਹੋਮ ਸਰਵਿਸ। Thank you.